ਮੇਰਾ ਨਾਮ ਅਰਸ਼ਦੀਪਾ ਮੈਂ ਜਿਲ੍ਹਾ ਗੁਡਾਸਪੁਰ ਸ਼ਹਿਰ ਢਾਰੀਵਾਲ ਦੇ ਪਿੰਡ ਕੰਗੜਾ ਰਹਿਣ ਵਾਲਾ ਹਾਂ ਮੈਂ ਗੁਡਾਸਪੁਰ ਹੀ ਮੈਂ ਗੁਡਾਸਪੁਰ ਹੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਤੋਂ ਆਪਣੀ 12th ਪਾਸ ਕੀਤੀ ਹੈ 10ਵੀਂ ਮੈਂ ਢਾਰੀਵਾਲੋਂ ਹੀ ਕੀਤੀ ਸੀ ਬੋਲਵੀ ਦੇ ਮਾਡਰਨ ਹਾਈ ਸਕੂਲ ਤੋਂ ਤੇ ਮੇਰਾ ਜਨਮੀ ਵਿੱਚ ਮੇਰੇ ਘਰ ਦੇ ਨੇ ਬਰਾਸ ਆ ਦਿੱਤਾ ਮੇਰੇ ਪਿਤਾ ਜੀ ਸ਼ਾਪਕੀਪਰ ਹਨ ਜਿਨ੍ਹਾਂ ਦਾ ਨਾਮ ਜੀਪਕਮਾਰ ਹੈ ਮੇਰੇ ਮਾਤਾ ਜੀ ਅਮਰਜੀਤ ਕੌਰ ਜੋ ਕਿ ਘਰ ਸੁਸਭਾਂਤ ਉਹ ਸਾਰੇ ਕੰਮ ਉਹ ਹੀ ਸੰਭਾਲਦੇ ਹਨ ਜੇਹੀ ਕਿ ਤੁਹ ਕੀ ਕੀ ਤਿਆਰੀ ਕੀਤੀ ਜੀ ਮੈਂ ਸਕੂਲ ਨੇ ਮੇ ਸਕੂਲਰਨ ਕਾਜੀ ਮੇਂ ਹੈਲਪ ਕਰਤੀ ਤੇ ਮੇ ਟੀਚਰਸ ਬਹੁਤ سپورਟਿਵ ਸੀ ਖਾਸਕਰ ਮੋਨਿਕਾ मैम ਜੀ ਨੇ ਮੇਡੀ ਬੜੀ ਹੈਲਪ ਕੀਤੀ ਤੇ ਜੇਈ ਦੀ ਕੋਚਿੰਗ ਮੈਂ ਘੜੀ ਆਨਲਾਈਨ ਲਈ ਸੀ ਪੀਡਬਲੂ ਤੋਂ ਤੇ ਨਾਲ ਮੈਂ ਸਕੂਲ ਵਾਲੇ ਨੇ ਮੇਰਾ ਬਰਾਤ ਸਾਹਿਬ ਦਾ ਇਹਦੇ ਵਿੱਚ ਜੀ ਨਾਲ ਪੂਰ ਤੋਂ ਪੜਾ ਬੇਟਾ ਹਾਂਜੀ ਸਾਡੇ ਘੜੀ ਸੋਚ ਪੜਿਆ ਮੈਂ ਕਿਹੜਾ ਸਕੂਲ ਸੀਨੀਅਰ ਸਕੈਂਡੀ ਸਕੂਲ ਗਵਰਨਮੈਂਟ ਸੀਨੀਅਰ ਸਕੈਂਡੀ ਸਕੂਲ ਜੇਈ ਕਿਉਂ ਚੁਣੀ ਕੀ ਕਰ ਜੇਈ ਇੱਕ ਤੇ ਮੈਨੂੰ ਇੰਜੀਨੀਅਰਿੰਗ ਵਿੱਚ ਇੰਟਰਸਟ ਸੀ ਇਸ ਕਰਕੇ ਚੁਣੀ ਗਈ ਤੇ ਪੜਾਈ ਵਿੱਚ ਵੀ ਇੰਟਰਸਟ ਸੀ ਤੇ ਉਹ ਮੈਨੂੰ ਪੜਨਾ ਚੰਗਾ ਲੱਗਦਾ ਸੀ ਇਸ ਕਰਕੇ ਮੈਂ ਸੋਚਿਆ ਕਿ ਆਹ ਲਾਈਨ ਵਧੀਆ ਹੋਊਗੀ ਮੇਰੇ ਵਾਸਤੇ ਫਾਈਨੈਂਸ਼ਲੀ ਵੀ ਬਾਗੀ ਜਾ ਕੇ ਮੈਨੂੰ ਸਪੋਰਟ ਕਰ ਸਕਦਾ ਵਾ ਇਸ ਕਰਕੇ ਮੈਂ ਹੋ ਗਿਆ ਕਿ ਆਹ ਮੇਰੇ ਵਧੀਆ ਰੂਗੀ ਚੁਣਨਾ ਕਿ ਮੈਂ ਇੱਕ ਕਾਬਿਲ ਇਨਸਾਨ ਬਣਨਾ ਚਾਹੁੰਦਾ ਤੇ ਆਪਣੇ ਘਰ ਦੇ ਨੂੰ ਫਾਈਨੈਂਸ਼ਲੀ ਸਟਰੋਂਗ ਬਣਨਾ ਚਾਹੁੰਦਾ ਇਸ ਵੇਲੇ ਨਾਲ ਤਿਆਰੀ ਤੇ ਕਿੰਨਾ ਸਮਾਂ ਦਿੰਦੇ ਰਹੇ ਪੜਾਈ ਨੂੰ ਤੇ ਪੜਾਈ ਨੂੰ ਤਾਂ ਸਾਰਾ ਦਿਨ ਹੀ ਉਨੀ ਚੱਲ ਜਾਂਦਾ ਹੈ ਭਾਈ ਬਾਤ ਤੇ ਉਨਕੀ ਖਾਸ ਕਰਕੇ 14-15 ਘੰਟੇ ਦਿਨਾਂ ਹੀ ਰੋਜਦਾ ਜਦੋਂ ਮੇਰੇ ਪੇਪਰ ਲੱਗ ਜਾਂਦੇ ਸੀ ਤੂੰ ਫਿਰ 17-18 ਘੰਟੇ ਚੱਲ ਜਾਂਦਾ ਹੈ ਇਕ ਕਾਮਜਾਬ ਇਨਸਾਨ ਬਣਨ ਵਾਸਤੇ ਕੀ ਸਭ ਤੋਂ ਜ਼ਰੂਰੀ ਹੈਗਾ ਮਿਹਨਤ ਕਰਨ ਦੀ ਸਮਝ ਜ਼ਰੂਰੀ ਆ ਤੇ ਇੱਕ ਮਿਲਕੀ ਗਰਾਉਂਡ ਟੂ ਅਰਥ ਰਹਿਣਾ ਵੀ ਜ਼ਰੂਰੀ ਹੈ ਇਹਦੇ ਵਾਸਤੇ ਖਾਸ ਇਨਸਾਨ ਬਣਨ ਵਾਸਤੇ ਕੀ ਮਿਲਣਾ ਕਰਨਾ ਚਾਹੀਦਾ ਇਤਾਂ ਉਹ ਖੋਦਰੀ ਸਾਹਿਬ ਮਿਲ ਕੇ ਕੀ ਕੁਝ ਗਲਤ ਹੋਇਆ ਮੁਖਵੰਤੀ ਸਾਹਿਬ ਨਾਲ ਹਣ ਆਪ ਮਿਲੇ ਹੀ ਤੇ ਮਿਲਕੀ ਵਧੀਆ ਲੱਗਾ ਉਹਨਾਂ ਨਾਲ ਮਿਲਣਾ ਇੱਕਦਮ ਇੱਕੀ ਗ੍ਰੇਡ ਇਨਸਾਨ ਹੋਣ ਲੱਗੇ ਤੇ ਉਹਨਾਂ ਨੇ ਜੋ ਜੋ ਦੱਸਿਆ ਸਾਰਾ ਕੁਝ ਮਿਲਕੀ ਬੜਾ ਵਧੀਆ ਸੀ ਤੇ ਉਹਨ ਕੀ ਸਹੀ ਲੱਗਾ ਉਹ ਖਾਸ ਗੱਲ ਲੱਗੀ ਬੜੀ ਚੰਗੀ ਲੱਗੀ ਜਿਹੜੀ ਗੱਲ ਤੁਹਾਨੂੰ ਖਾਸ ਗੱਲ ਕਹੀ ਹੋਇਆ ਆਸ ਗੱਲ ਉਹਨਾਂ ਨੇ ਆਹੀ ਕਹਿ ਕਿ ਮਿਹਨਤ ਕਰੋ ਅੱਗੇ ਵੀ ਤੁਹਾਨੂੰ ਮਿਹਨਤ ਕਰਨੀ ਪੈਣੀ ਆ ਆ ਨਿਕ ਕਿ ਬਿਲੀ ਰਹਿ ਕੇ ਕੰਮ ਨਹੀਂ ਬੰਨਾ ਤੇ ਮਿਹਨਤ ਕਰਨੀ ਪੈਣੀ ਇਹ ਨਾਲ ਬਿਤਾ ਕੇ ਜਿਹੜੇ ਬੱਚੇ ਨੇ ਹੋ ਜਿਹੜੇ ਸੋਸ਼ਲ ਮੀਡੀਆ ਨਾਲ ਜ਼ਿਆਦਾ ਟਾਈਪ ਰਹਿੰਦੇ ਨੇ ਕਿ ਕਿਸ ਤਰ੍ਹਾਂ ਦਾ ਸੋਸ਼ਲ ਮੀਡੀਆ ਇਸਤੇਮਾਲ ਕਰਨਾ ਚਾਹੀਦਾ ਤੁਹਾਡੇ ਹਿਸਾਬ ਨਾਲ ਸੋਸ਼ਲ ਮੀਡੀਆ ਨੂੰ ਇਸਤੇਮਾਲ ਮਿਲ ਕੇ ਆਪਣੀ ਜਾਣਕਾਰੀ ਨੂੰ ਵਿਦਵਾਨਵਾਤੇ ਕਰਨਾ ਚਾਹੀਦਾ ਵਾ ਇਹ ਪਤੀ ਮਾਈਂਡ ਫਰੇਸ਼ ਕਰ ਸਕਦੇ ਸੋਸ਼ਲ ਮੀਡੀਆ ਨਾਲ ਪਰ ਆ ਨਿਕ ਕਿ ਸਾਰੀ ਰਾਤ ਲੱਗ ਜੇ ਐਡਿਕਸ਼ਨ ਹੋ ਜੇ ਉਹ ਹੋਏ ਕੰਮ ਨਹੀਂ ਕਰਨਾ ਚਾਹੀਦਾ ਤੇ ਭੜਾਈ ਵਾਲਾ ਜ਼ਿਆਦਾ ਧਿਆਨ ਦੇਣਾ ਚਾਹੀਦਾ ਇਸ ਇਸ ਹਮਰਜੀਤ ਨੂੰ ਦੇਣਾ ਚਾਹੀਦਾ ਭਾਈਆ ਜਿਆਦਾ ਧਿਆਨ ਮੇਰਾ ਨਾਮ ਅਮਰਜੀਤ ਕੌਰ ਹੈ ਤੇ ਮੇਰੇ ਬੇਟੇ ਦਾ ਨਾਮ ਅਰਸ਼ਦੀਪ ਹੈ ਤੇ ਮੈਂ ਬਹੁਤ ਖੁਸ਼ ਹਾਂ ਕਿ ਉਹਨੇ ਮਤਲਬ ਪੀਠ ਤੱਕ ਪਹੁੰਚਿਆ ਉਹ ਜੀ ਦੀ ਪੜਾਈ ਕੀਤੀ ਐ ਐਡਵਾਂਸ ਟੈਸਟ ਪਾਸ ਕੀਤਾ ਵਾ ਪੜਾਈ ਵੀ ਉਹਦੀ ਬਹੁਤ ਵਧੀਆ ਰਹੀ ਆ ਕਿਸੇ ਪੜਾਈ ਕਰਦਾ ਸੀ ਪੜਾਈ ਉਹਦੀ ਵੀ ਸਵੇਰ ਤੋਂ ਲਾ ਕੇ ਸ਼ਾਮ ਤੱਕ ਉਹਨੇ ਜ਼ਿਆਦਾਤਰ ਇਹੋ ਹੀ ਕਰਦੀ ਮੈਂ ਪੜਨਾ ਹੀ ਜਦੋਂ ਕੋਈ ਕੁਛ ਕਹਿਣਾ ਉਹਨੇ ਕਿਹਾ ਮੈਨੂੰ ਤੂੰ ਛੇੜੋ ਨਾ ਮੈਂ ਪੜਨਾ ਹੀ ਪੜਨਾ ਮੇਰੇ ਬਾਸਤ ਮੇਰਾ ਇਹ ਹੋਇਆ ਤੇ ਰਾਤ ਵੀ 4 ਵਜੇ ਤੱਕ 5 ਵਜੇ ਤੱਕ ਪੜਦਾ ਰਿੰਦਾ ਹੈਗਾ ਫੇਰ 새벽 ਵੀ ਉੱਠਣਾ ਛੇ 7 ਵਜੇ ਤੱਕ ਫੇਰ ਉੱਠਣਾ ਫੇਰ ਵੀ ਕਈ ਵਾਰ ਤੇ ਇਹੋ ਜਿਹਾ ਟਾਈਮ ਆਉਂਦਾ ਹੀ ਵੀ ਰੋਟੀ ਵੀ ਨਹੀਂ ਖਾਂਦਾ ਰਿਹਾ ਏ ਇਦਾਂ ਕਰਦਾ ਰਿਹਾ ਸੀ ਕਿਹੜੇ ਸਕੂਲ ਬੜਦਾ ਏ ਗੁਰਦਾਸਪੁਰ ਸਕੂਲ ਸਰਕਾਰੀ ਸਕੂਲ ਵਿੱਚ ਪੜ੍ਹਦਾ ਹੈ ਉਹ ਇੱਕ ਦੁਕਾਨਦਾਰ ਵਾ ਕਰਿਆਨੇ ਦੀ ਦੁਕਾਨ ਵਾਲਾ ਚੌਂਕੀਦਾਰੀ ਦਾ ਕੰਮ ਕਰਦੇ ਆ ਅੱਛਾ ਕਿਲੀ ਖੁਸ਼ੀ ਤੇ ਹਨ ਬਹੁਤ ਵਾਹੀ ਕਿ ਦੱਸ ਵੀ ਨਹੀਂ ਸਕਦੇ ਹੈਗੇ ਵੀ ਕਿੰਨੀ ਘਾਣ ਖੁਸ਼ੀ ਆ ਪਰ ਹਣ ਬਹੁਤ ਜ਼ਿਆਦਾ ਖੁਸ਼ੀ ਆ ਵੀ ਇੱਥੇ ਤੱਕ ਪਹੁੰਚ ਜਾਵੇ ਸਾਰੇ ਟੀਚਰਾਂ ਨੇ ਵੀ ਬੜਾ ਸਾਥ ਦਿੱਤਾ ਐ ਇਸ ਸਕੂਲ ਵਾਲਿਆਂ ਨੇ ਟੀਚਰਾਂ ਨੇ ਪ੍ਰਿੰਸੀਪਲ ਸਰ ਨੇ ਆ ਖਾਸ ਕਰਕੇ ਮੌਨਿਕਾ ਮੈਡਮ ਨੇ ਬੜਾ ਸਾਥ ਦਿੱਤਾ ਹੁਣ ਤੱਕ ਵੀ ਬੜਾ ਕਰਦੇ ਹੋ ਪੈਰ ਪੈਰ ਤੈਨੂੰ ਫੋਨ ਕਰਦੇ ਦਿੰਦੇ ਪੁੱਛਦੇ ਰਹਿੰਦੇ ਆ ਤੇ ਫਿਰ ਇੱਕ ਦਿਨ ਸਾਨੂੰ ਫੋਨ ਆਇਆ ਸੀ ਚੰਡੀਗੜ੍ਹੋਂ ਫੋਨ ਕੀਤਾ ਨਾਲ ਸਰਾ ਨੇ ਵੀ ਤੁਹਾਨੂੰ ਸਾਡੇ ਬੱਚੇ ਨੂੰ ਬੁਲਾਇਆ ਵਾ ਇੱਥੇ ਅਸੀਂ ਉੱਥੇ ਗਏ ਉੱਥੇ ਵੀ ਸਾਨੂੰ ਬੜਾ ਵਧੀਆ ਲੱਗਾ ਸੀ ਸੋਚਿਆ ਵੀ ਨਹੀਂ ਹੈਗਾ ਵੀ ਅਸੀਂ ਉੱਥੇ ਪਹੁੰਚਣਾ ਵਾ ਇੱਥੋਂ ਤੱਕ ਅਸੀਂ ਪਹੁੰਚਣਾ ਵਾ ਚਲੋ ਇੰਨਾ ਘਾਣੂ ਹੈਗਾ ਅਸੀਂ ਵੀ ਅਹੀਂ ਸਾਡੇ ਬੱਚਾ ਪੜੇ ਪੜ੍ਹ ਲਿਖ ਕੇ ਕੁਝ ਬਣੇ ਪਰ ਇਹ ਨਹੀਂ ਕਦੀ ਸੋਚਿਆ ਕਿ ਅਸੀਂ ਮੁੱਖ ਮੰਤਰੀ ਤੱਕ ਵੀ ਮਿਲਾਂਗੇ ਤੁਹਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੋ ਉਹਨਾਂ ਨੇ ਬੜਾ ਵਧੀਆ ਸਨਮਾਨਿਤ ਕੀਤਾ ਇਹਨੂੰ ਸ਼ੀਲਡ ਦਿੱਤੀ ਨਾਲ ਸਰਟੀਫਿਕੇਟ ਦਿੱਤਾ ਬਹੁਤ ਵਧੀਆ ਲੱਗਾ ਹਨ ਨੂੰ ਇਹ ਸਾਰਾ ਪਿਆਣਾ ਨੇ ਤਾਂ ਬਹੁਤ ਮੈਂ ਨਹੀਂ ਸੋਕੀ ਤੇ ਜਾਂਦੀ ਰਹਗੀ ਵੱਡੀ ਕੁੜੀ ਨੇ ਬੜਾ ਕੀਤਾ ਮੈਂ ਸੋਕ ਚੱਕਦੇ ਵੀ ਨਹੀਂ ਮੇਰੇ ਨਾਲ ਦਿਲ ਕਰਦਾ ਕਿ ਤੇ ਜਾਣ ਨੂੰ ਮੈਨਾਂ ਜਾਣਾ ਹੈਗਾ ਤੇ ਮੈਨੂੰ ਨਹੀਂ ਬਾਹਰ ਅੰਦਰ ਮੇਰੇ ਜਾਣਾ ਪਸੰਦ ਮੈਨੂੰ ਜਦੋਂ ਵੀ ਕਿਤੇ ਲੋੜ ਪੈਂਦੀ ਇਹੋ ਹੀ ਜਾਂਦੀ ਰਹੀ ਮੈਂ ਕਹਣਾ ਵੀ ਤੂੰ ਐ ਤੂੰ ਹੀ ਜਾ ਨਾਲ ਤੇ ਚਲੋ ਬੱਚਿਆਂ ਨੂੰ ਜ਼ਿਆਦਾ ਪਤਾ ਹੁੰਦਾ ਪੜਾਈ ਲਿਖਾਈ ਦਾ ਤੇ ਕੀ ਕਰਨਾ ਕਿਦਾਂ ਹਨ ਤੇਨੀ ਨੌਲੇਜ ਨਹੀਂ ਹੈਗੀ ਜੇ ਲੋ ਇਹਨਾਂ ਨੂੰ ਪਤਾ ਹੀ ਬੱਚਿਆਂ ਨੂੰ ਸਭ ਕੁਝ ਹਾਂਜੀ ਚੌਂਕੀਦਾਰ ਦਾ ਕੰਮ ਕਰਦਾ ਹਾਂਜੀ ਪਿੰਡ ਦੀ ਚੌਂਕੀਦਾਰ ਵਾ ਨਾਲ ਦੁਕਾਨ ਦਾ ਇਹਨਾਂ ਦੇ ਆਪਣੇ ਤੇ ਅਸੀਂ ਵੀ ਨਾਲ ਥੋੜਾ ਪਤਾ ਹੈਲਪ ਕਰ ਦਈਦੀ ਆ ਕੀ ਕਹਿੰਦਾ ਬੇਟਾ ਕਾ ਕੀ ਕਰਨਾਗਾ ਉਹ ਤੇ ਹੁਣ ਇਹਨਾਂ ਨੂੰ ਪਤਾ ਉਹ ਤੇ ਕਹਿੰਦਾ ਵੀ ਹਾਂਜੀ ਆਂਦਾ ਮੈਂ ਇੰਜੀਨੀਅਰਿੰਗ ਬੰਨਣਾ ਆ ਅਸੀਂ ਵੀ ਜਰਾਂ ਨੇ ਵੀ ਜੋ ਤੇਰਾ ਦਿਲ ਕਰਦਾ ਤੂੰ ਕਰ ਅਸੀਂ ਕਰ ਨਾਲ ਨਾ ਕਿ ਜਿੱਥੋਂ ਤੱਕ ਵੀ ਤੇਰੇ ਕੋਲ ਹੁੰਦਾ ਵਾ ਸ਼ੁਰੂ ਵਿੱਚ ਜਦੋਂ ਇਹਨੇ ਦੱਸਿਆ ਸੀ ਘਰ ਆ ਕੇ ਤੇ ਮੈਂ ਅਤਰਾਜੀ ਦਾ ਟੈਸਟ ਪੇਪਰ ਕਰਨਾ ਵੇਖਦਾ ਹਾਂ YouTube ਤੋਂ ਤੇ ਮੈਂ ਕਈ ਵਾਰ ਵੇਖਣਾ ਵੀ ਕੀ ਕਰਦਾ ਵੇ ਆ ਦੱਸਣਾ ਨਹੀਂ ਪਹਿਲਾਂ ਇੰਨੇ ਤੇ ਰਹੋਲੀ ਡਰ ਡਰ ਕੇ ਕਹਿਣਾ ਵੀ ਮੈਂ ਟੈਸਟ ਵੀ ਤਰ੍ਹਾਂ ਮੈਨੂੰ ਪਤਾ ਲੱਗਾ ਮੈਨੂੰ ਟੈਸਟ ਦਾ ਤੇ ਮੈਂ ਅਹੀਂ ਕਿਹਾ ਇਹ ਹੋਏਗਾ ਨਹੀਂ ਤੂੰ ਕਰ ਅਹੀਂ ਤੇਰੇ ਨਾਲ ਜਿੰਨਾ ਵੀ ਤੇਰੇ ਕੋ ਹੁੰਦਾ ਤੂੰ ਕਰ ਤੁਹਾਡੇ ਕੋਲ ਜਿੰਨਾ ਕੀ ਹੋਏਗਾ ਨਹੀਂ ਵੀ ਹੋਏਗਾ ਕੋਈ ਗੱਲ ਨਹੀਂ ਥੋੜਾ ਬਾਅਦ ਤੈਨੂੰ ਜਾਣਕਾਰੀ ਤੇ ਮਿਲੇਗੀ ਨਾ ਇਸ ਬਾਰੇ ਕੁਝ ਵੀ ਤੇ ਇੰਨੇ ਬੜਾ ਵਧੀਆ ਕੀਤਾ ਤੇ ਚਲੋ ਪਰਮਾਤਮਾ ਨੇ ਵੀ ਸਾਥ ਦਿੱਤਾ ਅਹੀਂ ਵੀ ਪਰਮਾਤਮਾ ਦਾ ਸ਼ੁਕਰ ਗੁਜ਼ਾਰਵਾ ਕਿ ਉਹਨਾਂ ਨੇ ਬਹੁਤ ਤੁਹਾਡੇ ਹਰ ਪੈਰ ਪੱਦੇ ਸਾਥ ਦਿੱਤਾ ਵਾ ਸੋ ਗਾਮੀ ਚਲੋ ਕਰਦੇ ਰਹਿਣਗੇ ਵਧੀਆ ਵੱਟ ਲੱਗਦਾ ਹਨ